ਆਓ, ਦਸ਼ਮੇਸ਼ ਪਿਤਾ ਨੇ ਉਜੜੇ ਦੇਸ਼ ਨੂੰ ਵਸਾਉਣ ਲਈ ਆਪਣੇ ਪੁੱਤਰਾਂ ਦੀਆਂ ਜੋੜਾ ਜੋੜਾ ਕਰਕੇ ਬਰਾਤਾਂ ਸਰਸਾ ਦੇ ਕੰਢੇ ਤੋਂ ਇਉਂ ਰਵਾਨਾ ਕੀਤੀਆਂ।
ਛੱਡ ਪੁਰੀ ਅਨੰਦਾਂ ਦੀ, ਭੇਟਾ ਥਨ ਸਤਲੁਜ ਦੀ ਕਰਕੇ, ਅੰਧਾ ਧੁੰਦ ਗੋਲੀ ਚੋਂ ਗੁਰਸਿੱਖ ਲੰਘੇ ਸਰਸਾ ਤਰ ਕੇ।
ਓ ਸੀ ਅੰਮ੍ਰਿਤ ਵੇਲੇ ਹੀ ਗਈਆਂ ਟੁੱਟ ਲਾਲਾਂ ਦੀਆਂ ਲੜੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜ੍ਹੀਆਂ।
ਜਗ ਜੰਝੇ ਚੜ੍ਹਨ ਵੇਲੇ ਗੂੰਜਾਂ ਨਾਲ ਖੁਸ਼ੀ ਦੇ ਪਾਵੇ, ਇੱਥੇ ਵਰ੍ਹਦੀ ਗੋਲੀ ਸੀ ਡੌਰੂ ਨਾਰਦ ਪਿਆ ਵਜਾਵੇ।
ਓ ਮੀਂਹ ਵਰ੍ਹਦਾ ਤੀਰਾਂ ਦਾ, ਢਾਲਾਂ ਤੇਗਾਂ ਨੇ ਫੁੱਲ ਝੜੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜ੍ਹੀਆਂ।
ਸਵੈ ਮਾਣ ਦੇ ਸਿਹਰੇ ਸੀ, ਹੱਥੀਂ ਬੰਨ੍ਹ ਜਿੱਤਾਂ ਦੇ ਗਾਨੇ, ਅੱਜ ਮੌਤ ਨਾ ਲਾਵਾ ਹੈ, ਖੁਸ਼ੀਆਂ ਦੇ ਸਭ ਗਾਉਣ ਤਰਾਨੇ।
ਓ ਸਿਰ ਦੇ ਸਤਿਕਾਰਨਗੇ, ਦੇ ਸਤਿਕਾਰਨਗੇ, ਹਿੰਦੀ ਜੋ ਤਕਦੀਰਾਂ ਸੜੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜ੍ਹੀਆਂ।
ਆਓ ਤੱਕ ਸਿਹਰੇ ਵਾਲੇ ਨੂੰ ਭੰਗੜਾ ਸਦਾ ਬਰਾਤੀ ਪਾਉਂਦੇ, ਪਰ ਇੱਥੇ ਦੁਸ਼ਮਣ ਸੀ ਫੜ ਲਓ ਮਾਰੋ ਦੀ ਸੁਰ ਲਾਉਂਦੇ।
ਓਏ ਫੜ ਲਿਆ ਓ ਠਾ ਲਿਆ, ਜਿੰਦਾਂ ਤੜਫ ਰਹੀਆਂ ਸੀ ਬੜੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜ੍ਹੀਆਂ।
ਗਜ ਚੜ੍ਹੇ ਦੂਲ੍ਹਿਆਂ ਦੇ ਲੋਕੀ ਹਾਰ ਗਲਾਂ ਵਿੱਚ ਪਾਉਂਦੇ, ਅੱਜ ਧਰਮੀ ਯੋਧਿਆਂ ਤੇ ਦਿਉਤੇ ਅੰਬਰੋਂ ਫੁੱਲ ਬਰਸਾਉਂਦੇ।
ਓ ਸੀ ਮੰਗਲ ਪੜ੍ਹ ਰਹੀਆਂ, ਪੁਰੀਆਂ ਵਿੱਚ ਅਪਛਰਾਂ ਖੜ੍ਹੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜ੍ਹੀਆਂ।
ਆ ਕਿਸੇ ਗੁੰਦੀ ਵਾਗ ਨਹੀਂ, ਕਿਸੇ ਗੁੰਦੀ ਵਾਗ ਨਹੀਂ, ਸੁਰਮਾ ਨਾ ਸ਼ਗਨਾਂ ਦਾ ਪਾਇਆ, ਚੜ੍ਹੇ ਅਜਲ ਘੋੜੀਆਂ ਤੇ ਤੱਕ ਲੋ ਉਸ ਮਾਲਕ ਦੀ ਮਾਇਆ।
ਓ ਧੰਨ ਕੁਦਰਤ ਰਾਣੀ ਸੀ, ਵਾਗਾਂ ਜਿਨ ਮਰਦਾਂ ਦੀਆਂ ਫੜੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜ੍ਹੀਆਂ।
ਇੱਕ ਜੰਝੇ ਪਿਤਾ ਚੜ੍ਹੇ, ਇੱਕ ਜੰਝੇ ਪਿਤਾ ਚੜ੍ਹੇ, ਦੂਜੀ ਜੰਝੇ ਦਾਦੀ ਮਾਤਾ, ਮਾਵਾਂ ਦੀ ਸਾਰ ਨਹੀਂ, ਮਾਵਾਂ ਦੀ ਸਾਰ ਨਹੀਂ, ਪਾਏ ਵਿਛੋੜੇ ਆਣ ਵਿਧਾਤਾ।
ਓ ਚਾ ਗੁੰਮ ਨੇ ਮਾਵਾਂ ਦੇ, ਕੁਦਰਤ ਕੀ ਤਕਦੀਰਾਂ ਘੜੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜ੍ਹੀਆਂ।
ਓ ਹੈ ਢੁਕਣਾ ਕਿਸ ਥਾਂ ਤੇ, ਭਗਦੜ ਪਈ ਸਾਰ ਨਾ ਕਾਈ, ਪਰ ਕਾਲ ਵਿਚੋਲਾ ਹੀ ਵੱਖਰੀ ਵੱਖਰੀ ਕਰੂ ਟੁਕਾਈ।
ਓ ਚਮਕੌਰ ਤੇ ਸਰਹੰਦ ਜੋ, ਚਮਕੌਰ ਤੇ ਸਰਹੰਦ ਜੋ, ਉੱਥੇ ਲਾਵਾਂ ਜਾਣੀਆਂ ਪੜੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜੀਆਂ।
ਮਸਤਾ ਵਿੱਚ ਦੁਨੀਆ ਦੇ ਐਸਾ ਕਿਸੇ ਵਿਆਹ ਨਹੀਂ ਕਰਿਆ, ਦਸ਼ਮੇਸ਼ ਤੇ ਮਾਂ ਗੁਜਰੀ ਜੈਸਾ ਘੁੱਟ ਸਬਰਾਂ ਦਾ ਭਰਿਆ।
ਓ ਫਤਿਹਗੜ੍ਹ ਸਰਹੰਦ ਬਣੂ, ਚਮਕ ਔਰ ਦੇਣਗੀਆਂ ਗੜੀਆਂ, ਚਮਕ ਔਰ ਦੇਣਗੀਆਂ ਗੜੀਆਂ, ਸਰਸਾ ਦੇ ਕੰਢੇ ਤੋਂ ਜੰਜਾਂ ਦੋ ਲਾਸਾਨੀ ਚੜੀਆਂ।